ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਤੁਹਾਡੇ ਨਾਲ ਅਨੂ ਚੋਪੜਾ। Punjab ਦੇ ਵਿੱਚ ਪੈ ਰਹੀ ਅੱਤ ਦੀ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੋਇਆ ਹੈ ਤੇ ਮੌਸਮ ਵਿਭਾਗ ਨੇ ਵੀ ਅੱਜ 13 ਜ਼ਿਲ੍ਹਿਆਂ ਦੇ ਵਿੱਚ ਜੋ ਹੈ ਹੀਟ ਵੇਵ ਦਾ ਔਰੇਂਜ ਅਲਰਟ ਜਾਰੀ ਕੀਤਾ ਹੋਇਆ ਹੈ ਤੇ 10 ਜ਼ਿਲ੍ਹਿਆਂ ਦੇ ਵਿੱਚ ਜੋ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਤੇਜ਼ ਗਰਮ ਹਵਾਵਾਂ ਚੱਲਣ ਦੀ ਵੀ ਜੋ ਹੈ ਉਸ ਨੂੰ ਲੈ ਕੇ ਵੀ ਭਵਿੱਖਬਾਣੀ ਕੀਤੀ ਗਈ ਹੈ। 13 ਜਿਹੜਾ ਸ਼ਹਿਰਾਂ ਦੇ ਵਿੱਚ ਤਾਪਮਾਨ ਜੋ ਹੈ 44 ਡਿਗਰੀ ਨੂੰ ਪਾਰ ਕਰ ਚੁੱਕਾ ਹੈ ਤੇ ਬਠਿੰਡਾ ਜੋ ਹੈ ਸਭ ਤੋਂ ਜ਼ਿਆਦਾ ਗਰਮ Punjab ਦੇ ਵਿੱਚ ਇੱਥੇ ਕਹਿ ਲਈਏ ਕਿ ਮਾਹੌਲ ਬਣਿਆ ਹੋਇਆ ਹੈ। ਤਾਪਮਾਨ ਜੋ ਹੈ ਇੱਥੇ ਜ਼ਿਆਦਾ ਸਭ ਤੋਂ ਵੱਧ ਦਰਜ ਕੀਤਾ ਜਾ ਰਿਹਾ। ਹਾਲਾਂਕਿ ਪੱਛਮੀ ਗੜਬੜੀ ਦੇ 19 ਤੋਂ 21 ਜੂਨ ਦੇ ਵਿਚਕਾਰ ਜੋ ਹੈ ਸਰਗਰਮ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਸ ਕਾਰਨ ਜੋ ਹੈ ਬਾਰਿਸ਼ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸੇ ਕਿ ਜਿੱਥੇ ਕਹਿਰ ਦੀ ਗਰਮੀ ਵਿਚਾਲੇ Punjab ਦੇ ਵਿੱਚ ਜੋ ਹੈ ਹੁਣ ਵੱਡਾ ਬਿਜਲੀ ਸੰਕਟ ਜੋ ਹੈ ਉਹ ਵੀ ਦੇਖਣ ਨੂੰ ਮਿਲ ਰਿਹਾ ਹੈ। Punjab ਜੋ ਹੈ ਵੱਡੇ ਬਿਜਲੀ ਸੰਕਟ ਦੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਬਿਜਲੀ ਦੀ ਖਪਤ ਜੋ ਹੈ 43% ਵੱਧ ਚੁੱਕੀ ਹੈ। ਪਿਛਲੇ ਸਾਲ ਜੂਨ ਦੇ ਵਿੱਚ ਬਿਜਲੀ ਦੀ ਮੰਗ ਜੋ ਹੈ 11,309 ਮੈਗਾਵਾਟ ਸੀ, ਜੋ ਵੱਧ ਕੇ ਹੁਣ 15,775 ਦੇ ਕਰੀਬ ਪਹੁੰਚ ਚੁੱਕੀ ਹੈ। ਸੋ ਕਹਿਰ ਦੀ ਗਰਮੀ ਤੇ ਝੋਨੇ ਦੀ ਸੀਜ਼ਨ ਕਹਿ ਲਈਏ ਕਿ ਸ਼ੁਰੂ ਹੋਣ ਕਰਕੇ ਜੋ ਹੈ Punjab ਦੇ ਵਿੱਚ ਬਿਜਲੀ ਦੀ ਰਿਕਾਰਡ ਮੰਗ ਵਧਣ ਤੇ ਮੁਫਤ ਬਿਜਲੀ ਕਰਕੇ ਜੋ ਹੈ ਗ੍ਰਿਡਾਂ ਦੇ ਖਰਾਬ ਹੋਣ ਦਾ ਖਤਰਾ ਵੀ ਮੰਡਰਾਉਣ ਲੱਗ ਪਿਆ ਹੈ ਤੇ ਸੂਬੇ ਦੇ ਵਿੱਚ ਲਗਾਤਾਰ ਲੱਗ ਰਹੇ ਲੰਬੇ ਲੰਬੇ ਬਿਜਲੀ ਕੱਟਾਂ ਕਰਕੇ ਜੋ ਹੈ ਲੋਕ ਪਹਿਲਾਂ ਹੀ ਕਾਫੀ ਜ਼ਿਆਦਾ ਪਰੇਸ਼ਾਨ ਹਨ ਗਰਮੀ ਤੋਂ ਤੇ ਹੁਣ ਬਿਜਲੀ ਕੱਟਾਂ ਦਾ ਵੀ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਜਿਸ ਦੇ ਚੱਲਦਿਆਂ AllIndiaPowerEngineersFederation ਨੇ ਜੋ ਹੈ Punjab ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਕੇ ਇਸ ਤੋਂ ਚਿੰਤਾ ਜ਼ਾਹਿਰ ਕਰਦਿਆਂ ਜੋ ਹੈ ਕਿਹਾ ਹੈ ਕਿ ਬਿਜਲੀ ਦੀ ਉਪਲਬਧਤਾ ਤੇ ਸਪਲਾਈ ਦੀ ਸਥਿਤੀ ਦਿਨੋ ਦਿਨ ਜੋ ਹੈ ਨਾਜ਼ੁਕ ਹੁੰਦੀ ਜਾ ਰਹੀ ਹੈ, ਪਰ ਬਿਜਲੀ ਦੀ ਮੰਗ ਨੂੰ ਜੋ ਹੈ ਕਾਬੂ ਕਰਨ ਦੇ ਲਈ ਕੋਈ ਕਦਮ ਨਹੀਂ ਉਠਾਏ ਜਾ ਰਹੇ ਤੇ ਜਿਸ ਕਾਰਨ ਸੂਬੇ ਦੇ ਵਿੱਚ ਬਿਜਲੀ ਦੀ ਵਧੀ ਮੰਗ ਕਰਕੇ ਵਧੇ ਲੋਡ ਦੇ ਨਾਲ ਗ੍ਰਿਡਾਂ ਦੇ ਖਰਾਬ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਫੈਡਰੇਸ਼ਨ ਨੇ ਆਗਾਹ ਕਰਦਿਆਂ ਇਹ ਵੀ ਕਿਹਾ ਕਿ Punjab ਦੇ ਵਿੱਚ ਬਿਜਲੀ ਸੰਕਟ ਦੂਰ ਕਰਨ ਲਈ ਕੇਂਦਰ ਤੋਂ 1000 ਮੈਗਾਵਾਟ ਬਿਜਲੀ ਲੈਣ ਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ ਹੈ। ਫੈਡਰੇਸ਼ਨ ਮੁਤਾਬਿਕ ਜੋ ਹੈ Punjab ਦੇ ਵਿੱਚ 2023 ਦੀ ਇਸੇ ਮਿਆਦ ਦੇ ਮੁਕਾਬਲੇ ਜੂਨ ਦੇ 15 ਦਿਨਾਂ 'ਚ ਜੋ ਹੈ ਬਿਜਲੀ ਦੀ ਖਪਤ ਦੇ ਵਿੱਚ 43% ਦਾ ਵਾਧਾ ਹੋਇਆ ਹੈ। Punjab ਦੀ ਇਸ ਸਾਲ ਹੁਣ ਤੱਕ ਸਭ ਤੋਂ ਵੱਧ ਮੰਗ ਜੋ ਹੈ 15,775 ਮੈਗਾਵਾਟ ਤੱਕ ਪਹੁੰਚ ਚੁੱਕੀ ਹੈ, ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਹੁਣ ਜੋ ਹੈ ਇਸੇ ਤਰ੍ਹਾਂ ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜੋ ਹੈ ਝੋਨੇ ਦੇ ਸੀਜ਼ਨ ਦੌਰਾਨ ਜੂਨ ਦੇ ਪਹਿਲੇ 15 ਦਿਨ 'ਚ ਸਭ ਤੋਂ ਵੱਧ ਮੰਗ ਸਿਰਫ ਜੋ ਹੈ 11,309 ਸੀ। ਸੋ ਵੇਖ ਸਕਦੇ ਹੋ ਤੁਸੀਂ ਕਿੰਨਾ ਅੰਤਰ ਹੈ ਇਸ ਦੇ ਵਿੱਚ। ਪਿਛਲੇ ਸਾਲ ਜੋ ਹੈ 11,300 ਸੀ ਤਾਂ ਹੁਣ ਜੋ ਹੈ 15,775 ਦੇ ਕਰੀਬ ਪਹੁੰਚ ਚੁੱਕੀ ਹੈ। ਤੇ ਰਾਜ ਦੇ ਵਿੱਚ ਜੋ ਹੈ ਝੋਨੇ ਦੀ ਲਵਾਈ ਕਾਰਨ ਜੋ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਵਾਧੂ ਖੇਤੀ ਲੋਡ ਵਧਣ ਦੀ ਵੀ ਸੰਭਾਵਨਾ ਹੈ, ਜਿਸ ਕਾਰਨ ਬਿਜਲੀ ਦੀ ਸਥਿਤੀ ਕਾਬੂ ਤੋਂ ਬਾਹਰ ਜਾ ਸਕਦੀ ਹੈ। ਤੇ ਫੈਡਰੇਸ਼ਨ ਦੇ ਬੁਲਾਰੇ ਦਾ ਕਹਿਣਾ ਹੈ ਕਿ AllIndiaPowerEngineersFederation ਨੇ ਜੋ ਹੈ ਪਹਿਲਾਂ ਹੀ ਪ੍ਰਧਾਨ ਮੰਤਰੀ ਤੇ ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਜੋ ਹੈ ਪੱਤਰ ਲਿਖ ਕੇ ਜੋ ਹੈ ਮੰਗ ਕੀਤੀ ਹੈ ਕਿ ਅੱਤ ਦੀ ਗਰਮੀ ਦੀ ਮੌਜੂਦਾ ਸਥਿਤੀ ਦੇ ਵਿੱਚ ਬਿਜਲੀ ਦੀ ਵੱਧਦੀ ਮੰਗ ਦੇ ਮੱਦੇਨਜ਼ਰ ਜੋ ਹੈ ਹੀਟ ਵੇਵ ਨੂੰ ਰਾਸ਼ਟਰੀ ਆਫਤ ਐਲਾਨਿਆ ਜਾਵੇ ਤੇ ਫੈਡਰੇਸ਼ਨ ਨੇ ਇਹ ਵੀ ਸੁਝਾਅ ਦਿੱਤਾ ਹੈ ਕਿ ਦਫ਼ਤਰਾਂ ਦਾ ਸਮਾਂ ਵੀ ਜੋ ਹੈ ਪਹਿਲਾਂ ਕਰ ਦਿੱਤਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਗਰਮੀ, ਹੀਟ ਵੇਵ ਦੀ ਜੋ ਵਾਰਨਿੰਗ ਦਿੱਤੀ ਜਾ ਰਹੀ ਹੈ ਲਗਾਤਾਰ, ਉਸ ਸਭ ਦੇ ਵਿਚਾਲੇ ਲੋਕਾਂ ਨੂੰ ਕਿਤੇ ਨਾ ਕਿਤੇ ਜੋ ਹੈ ਰਾਹਤ ਦਿੱਤੀ ਜਾ ਸਕੇ। ਸੋ ਦੱਸਦੇ ਕਿ ਇਸੇ ਤਰੀਕੇ ਦੇ ਨਾਲ ਜੋ ਹੈ ਉੱਤਰੀ ਖੇਤਰ ਦੇ ਵਿੱਚ ਰਿਕਾਰਡ ਮੰਗ ਦਰਜ ਕੀਤੀ ਗਈ ਹੈ, ਜੋ 86.7 ਗੀਗਾਵਾਟ ਦੇ ਸਰਵ ਸਮੇਂ ਦੇ ਉੱਚੇ ਪੱਧਰ ਤੇ ਪਹੁੰਚ ਗਈ ਸੀ ਤੇ ਹੁਣ ਤੱਕ ਉੱਤਰ ਪ੍ਰਦੇਸ਼ ਦੇ ਵਿੱਚ ਵੱਧ ਤੋਂ ਵੱਧ ਬਿਜਲੀ ਦੀ ਮੰਗ ਜੋ ਹੈ 30,000 ਤੱਕ ਪਹੁੰਚ ਚੁੱਕੀ ਹੈ। Punjab ਦੇ ਵਿੱਚ 15,000 ਮੈਗਾਵਾਟ ਦਰਜ ਕੀਤੀ ਜਾ ਰਹੀ ਹੈ, ਹਰਿਆਣਾ ਦੇ ਵਿੱਚ 13,000 ਦੇ ਕਰੀਬ ਹੈ ਤੇ ਨਾਲ ਹੀ ਨਾਲ ਦਿੱਲੀ ਦੇ ਵਿੱਚ ਜੋ ਹੈ ਇਸ ਸਮੇਂ 8,000 ਦੇ ਕਰੀਬ ਮੈਗਾਵਾਟ ਦੇ ਕਰੀਬ ਜੋ ਹੈ ਇੱਥੇ ਬਿਜਲੀ ਦੀ ਮੰਗ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਹੈ ਝੋਨੇ ਦੀ ਬਿਜਾਈ ਦੌਰਾਨ ਹੁਣ ਬਿਜਲੀ ਦੀ ਮੰਗ ਦੇ ਵਿੱਚ ਹੋਰ ਵਾਧਾ ਹੋਣ ਦੀ ਵੀ ਉਮੀਦ ਜਤਾਈ ਜਾ ਰਹੀ ਹੈ। ਸੋ ਇਸ ਦੇ ਨਾਲ ਹੁਣ ਕਿਸ ਤਰੀਕੇ ਦੇ ਨਾਲ ਜੋ ਹੈ Punjab ਸਰਕਾਰ ਨਿਪਟੇਗੀ, ਉਹ ਜ਼ਰੂਰ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਪੱਤਰ ਜੋ ਹੈ ਹੁਣ ਮੁੱਖ ਮੰਤਰੀ ਮਾਨ ਨੂੰ ਲਿਖ ਦਿੱਤਾ ਗਿਆ। ਸੋ ਕੀ ਕੁਝ ਕਾਰਵਾਈ ਹੁਣ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ ਇਸ ਦੇ ਨਾਲ ਜਿਹੜਾ ਹੈ ਸਹੀ ਕਰਨ ਦੇ ਲਈ ਇਸ ਨੂੰ, ਸੋ ਹੁਣ ਉਸ ਨੂੰ ਲੈ ਕੇ ਵੀ ਜਾਣਕਾਰੀ ਜੋ ਹੈ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ ਤੇ ਦੇਖਦੇ ਰਹੋ Ajit WebTV.